ਕੀ ਕਰੀਏ ਇਸ ਮਟੀਰੀਅਲਿਸਟਿਕ ਦੁਨੀਆ ਵਿੱਚ, ਇਨਸਾਨੀਅਤ ਦੇ ਸਕੂਲ ਵਿੱਚ ਲੈ ਚੁੱਕੇ ਹਾਂ ਐਡਮਿਸ਼ਨ ਸਾਥੀਓ। ਕੀ ਕਰੀਏ ਇਸ ਮਟੀਰੀਅਲਿਸਟਿਕ ਦੁਨੀਆ ਵਿੱਚ, ਇਨਸਾਨੀਅਤ ਦੇ ਸਕੂਲ ਵਿੱਚ ਲੈ ਚੁੱਕੇ ਹਾਂ ਐਡਮਿਸ਼ਨ ਸਾਥੀਓ। ਬਹੁਤ ਹੈਰਾਨ ਹਾਂ, ਬਹੁਤ ਪਰੇਸ਼ਾਨ ਹਾਂ। ਹਾਲਾਤ ਇਹ ਬਣ ਗਏ ਆ, ਕਿਸੇ ਦੀ ਮਦਦ ਕਰਨ ਲਈ ਵੀ ਇਹ ਉਮੀਦ ਰੱਖੀ ਜਾਂਦੀ ਕਿ ਅਸੀਂ ਪਹਿਲਾਂ ਲਈਏ ਪਰਮਿਸ਼ਨ ਸਾਥੀਓ। ਕੀ ਕਿਸੇ ਦੀ ਮਦਦ ਕਰਨ ਤੋਂ ਪਹਿਲਾਂ ਲੈਣੀ ਪੈਂਦੀ ਹੈ ਪਰਮਿਸ਼ਨ ਸਾਥੀਓ? ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਆਹ ਵੀਰ ਸਾਡੇ ਨਾਲ ਮੌਜੂਦ ਹੈ। ਕੱਲ ਇਹਦੇ ਨਾਲ ਇੱਕ ਤਰਾਸਦੀ ਹੋਈ ਹੈ, ਇੱਕ ਅਜਿਹੀ ਘਟਨਾ ਹੋਈ ਹੈ ਜਿਹਦੇ ਕਰਕੇ ਇਹ ਬਹੁਤ ਪਰੇਸ਼ਾਨ ਹੈ। ਮੈਂ ਇਸ ਵੀਰ ਦੀ ਗੱਲ ਕਰਾਂ, ਗੱਲ ਬਹੁਤ ਸੀਰੀਅਸ ਹੈ, ਤੁਸੀਂ ਸੁਣਨੀ ਧਿਆਨ ਨਾਲ ਹੈ। ਉਸ ਤੋਂ ਪਹਿਲਾਂ ਮੈਂ ਗੱਲ ਆਖਣੀ ਚਾਹਾਂਗਾ ਕਿ ਅਸੀਂ ਜਿਹੜੀਆਂ ਵੀਡੀਓਜ਼ ਪਾਉਂਦੇ ਆ, ਸਾਨੂੰ ਉਹ ਤੋਂ ਕੋਈ ਮੁਨਾਫਾ ਨਹੀਂ ਹੁੰਦਾ। ਜੇ ਕੋਈ ਖਬਰ ਪਾਉਂਦੇ ਆ, ਸਿਰਫ ਸਾਡਾ ਫਰਜ਼ ਹੁੰਦਾ ਜੇ ਕੋਈ ਤਕਲੀਫ 'ਚ ਉਹਦੀ ਮਦਦ ਕਰੀਏ। ਔਰ ਤੁਸੀਂ ਨੱਬੇ ਪਚਾਨਵੇਂ ਪਰਸੈਂਟ ਬੜੀ ਸਾਡੀ ਹੈਲਪ ਕੀਤੀ ਹੈ ਔਰ ਬਹੁਤ ਲੋਕਾਂ ਦੇ ਕੰਮ ਹੋਏ, ਇਸ ਕਰਕੇ ਇਸ ਵੀਰ ਨੂੰ ਵੀ ਉਮੀਦ ਹੈ ਕਿ ਇਹਦੀ ਹੈਲਪ ਹੋਊਗੀ। ਹੁਣ ਕੱਲ ਹੁੰਦਾ ਕੀ ਹੈ, ਕਿਉਂਕਿ ਇੱਥੇ ਵਿੱਚ ਦਿਖਾ ਦੇ ਪਿੱਛੇ ਪਾਰਕਿੰਗ ਹੈ, ਸਾਹਮਣੇ ਥਾਣਾ ਹੈ, ਇੱਥੇ ਬਾਜ਼ਾਰ ਲੱਗਦਾ। ਬੜੀ ਵਾਰ ਅਸੀਂ ਦਿਖਾ ਚੁੱਕੇ ਹਾਂ ਕਿ ਸਾਡੇ ਵਰਗੇ ਜਿਹੜੇ ਮਿਡਲ ਕਲਾਸ ਹੁੰਦੇ ਆ, ਦਰਮਿਆਨੇ ਪਰਿਵਾਰਾਂ ਨੂੰ ਬਿਲੋਂਗ ਕਰਦੇ ਆ, ਉਹਨਾਂ ਲਈ ਤਾਂ ਇਹੀ ਅਲੰਟੇ ਮਾਲ ਹੈ। ਔਰ ਇਹ ਵੀਰ ਕਿਤਨੇ ਪਿੰਡ ਤੋਂ ਆਉਂਦਾ ਹੈ, ਸਪਲੈਂਡਰ ਮੋਟਰਸਾਈਕਲ ਤੇ ਆਪਣੀ ਘਰ ਵਾਲੀ ਦੇ ਨਾਲ ਇੱਥੇ ਸ਼ਾਪਿੰਗ ਕਰਨ ਆਉਂਦਾ। ਹੁਣ ਤੁਸੀਂ ਇਹ ਵੀ ਹਾਲਾਤ ਸਮਝੋ ਕਿ ਜਿਹੜਾ ਬੰਦਾ ਇੰਨੀ ਦੂਰ ਪਿੰਡ ਤੋਂ ਆਇਆ ਸ਼ਾਪਿੰਗ ਕਰਨ, ਬਾਜ਼ਾਰ 'ਚ ਸੰਡੇ ਬਾਜ਼ਾਰ ਸ਼ਾਪਿੰਗ ਕਰਨ ਆਇਆ, ਉਹਦਾ ਪਰਿਵਾਰ ਕਿੱਦਾਂ ਚੱਲਦਾ ਹੋਵੇਗਾ? ਕਿਉਂਕਿ ਜੇ ਤਾਂ ਬਹੁਤ ਜੇਬ 'ਚ ਪੈਸੇ ਹੁੰਦੇ, ਘਰੋਂ ਠੀਕ ਠਾਕ ਹੁੰਦੇ, ਤਾਂ ਬਾਜ਼ਾਰਾਂ 'ਚੋਂ ਵੀ ਸ਼ਾਪਿੰਗ ਕਰ ਸਕਦੇ, ਮਹਿੰਗੇ ਮਾਲਾਂ 'ਚੋਂ ਵੀ ਕੱਪੜੇ ਖਰੀਦ ਸਕਦੇ ਆ। ਇੱਕ ਦਰਮਿਆਨੇ ਪਰਿਵਾਰ ਦਾ ਬੰਦਾ ਐਤਵਾਰ ਤੱਕ ਵੇਟ ਕਰਦਾ ਕਿ ਯਾਰ ਕਦ ਐਤਵਾਰ ਆਊਗਾ, ਬਾਜ਼ਾਰ ਲੱਗੂਗਾ, ਜਾ ਕੇ ਕੱਪੜੇ ਲਵਾਂਗੇ, ਘਰਦਿਆਂ ਦੇ ਸ਼ੌਂਕ ਪੂਰੇ ਕਰਾਂਗੇ। ਪਰ ਕੱਲ ਇਹਨਾਂ ਦਾ ਇੱਥੋਂ ਮੋਟਰਸਾਈਕਲ ਜਿਹੜਾ ਆ ਉਹ ਚੱਕ ਹੋ ਜਾਂਦਾ, ਕੈਮਰੇ ਖੰਗਾਲੇ ਜਾਂਦੇ, ਲੇਕਿਨ ਉਸ ਵਿਅਕਤੀ ਦੀ ਤਸਵੀਰ ਸਾਹਮਣੇ ਨਹੀਂ ਆਉਂਦੀ ਜਿਹਨੇ ਮੋਟਰਸਾਈਕਲ ਚੱਕਿਆ। ਤਾਂ ਇਹ ਵੀਰ ਕੱਲ ਸਾਨੂੰ ਮਿਲਿਆ ਸੀ ਇੱਥੇ ਹੀ ਆਹ ਲੋਕੇਸ਼ਨ ਤੇ। ਮੈਂ ਤੁਹਾਨੂੰ ਸਿਚੁਏਸ਼ਨ ਸਮਝਾਣੀ ਚਾਹੁੰਦਾ, ਜਿਨ੍ਹਾਂ ਨੇ ਚੋਰੀ ਕੀਤੀ ਜੇ ਉਹ ਵੀ ਦੇਖ ਰਹੇ, ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਬੇਨਤੀ ਕਰ ਸਕਦੇ, ਤੁਹਾਨੂੰ ਹੋਰ ਕੀ ਕਹਿ ਸਕਦੇ ਆ। ਇਹ ਵੀਰ ਦੇ ਕੱਲ ਮੈਂ ਹਾਲਾਤ ਦੇਖੇ, ਹੱਥ ਐ ਕੰਬਦੇ ਸੀਗੇ ਜਦ ਮੈਨੂੰ ਮਿਲਿਆ, ਕਲਪਨ ਸੀਗੀ, ਪਰੇਸ਼ਾਨ ਸੀ, ਮੂੰਹ ਲਾਲ ਹੋ ਚੁੱਕਾ ਸੀ, ਕਿਉਂਕਿ ਘਰ ਵਾਲੀ ਦੇ ਨਾਲ ਆਇਆ ਸੀ, ਪਰਿਵਾਰ ਨੂੰ ਵਾਪਸ ਕਿਵੇਂ ਲੈ ਕੇ ਜਾਣਾ, ਉੱਤੋਂ ਚੀਜ਼ ਗਵਾਚ ਗਈ। ਇੱਕ ਗਰੀਬ ਬੰਦਾ ਬਹੁਤ ਮਿਹਨਤ ਕਰਕੇ ਪੁੱਠਾ ਸਿੱਧਾ ਹੋ ਕੇ ਇੱਕ ਸਪਲੈਂਡਰ ਵਰਗਾ ਗਹਿਣਾ ਬਣਾਉਂਦਾ, ਜਿਹਨੂੰ ਚੋਰ ਚੋਰੀ ਕਰਕੇ ਲੈ ਜਾਂਦੇ ਆ। ਔਰ ਫਿਰ ਸਾਡੇ ਵਰਗਿਆਂ ਤੋਂ ਉਮੀਦ ਰੱਖੀ ਜਾਂਦੀ ਆ ਕਿ ਅਸੀਂ ਆਵਾਜ਼ ਵੀ ਨਾ ਕੱਢੀਏ। ਆਵਾਜ਼ ਕੱਢਾਂਗੇ ਤਾਂ ਉਹਦੇ ਨਾਲ ਵੀ ਤਕਲੀਫ ਹੁੰਦੀ। ਪਰ ਮੈਂ ਸਵਾਲ ਪੁੱਛਣਾ ਚਾਹੁੰਦਾ, ਇਹ ਗਰੀਬ ਬੰਦਾ ਕੀ ਕਰੇ?
ਜਿਹਦਾ ਇੱਕ ਸਾਧਨ ਇੱਕ ਗਹਿਣਾ ਹੀ ਚੱਕ ਹੋ ਗਿਆ। ਇਹਦੇ ਕੋਲ ਕੋਈ ਮਰਸਡੀਜ਼ ਤਾਂ ਹੈ ਨਹੀਂ, ਕੋਈ ਵੱਡੀ ਗੱਡੀ ਤਾਂ ਹੈ ਨਹੀਂ ਜਿਹਦੇ ਵਿੱਚ ਆਪਣੇ ਪਰਿਵਾਰ ਨੂੰ ਵਾਂਢੇ ਲੈ ਜਾਊਗਾ ਜਾਂ ਹੋਰ ਕੰਮ ਕਰ ਲੂਗਾ। ਇਹਦੇ ਕੋਲ ਤਾਂ ਇੱਕੋ ਹੀ ਸਾਧਨ ਹੈ। ਇਸ ਕਰਕੇ ਤੁਹਾਡੀ ਮਦਦ ਦੀ ਬਹੁਤ ਲੋੜ ਹੈ, ਬਹੁਤ ਜ਼ਰੂਰਤ ਹੈ। ਆਪਾਂ ਬਾਈ ਤੋਂ ਸੁਣ ਲੈਂਦੇ ਹਾਂ, ਕਿਉਂਕਿ ਮੈਂ ਇਹ ਚੀਜ਼ ਫੇਸ ਕੀਤੀ ਹੈ, ਮੇਰੀਆਂ ਵੀ ਕਈ ਵੇਲੇ ਚੀਜ਼ਾਂ ਚੋਰੀ ਹੋਈਆਂ। ਮੈਂ ਉਹ ਗੱਲ ਮਹਿਸੂਸ ਕਰ ਸਕਦਾ ਜਦ ਕਿਸੇ ਦੀ ਕੋਈ ਆਪਣੇ ਪੈਸੇ ਨਾਲ ਕਮਾਈ ਹੋਈ ਚੀਜ਼ ਚੋਰੀ ਹੋ ਜਾਂਦੀ, ਹੱਥ ਕੰਬਦਾ ਹੀ ਹੈ, ਗਰੀਬ ਬੰਦਾ ਪਰੇਸ਼ਾਨ ਹੁੰਦਾ ਹੀ ਹੈ ਕਿ ਮੈਂ ਘਰਦਿਆਂ ਨੂੰ ਕੀ ਜਵਾਬ ਦੇਣਾ, ਮੈਂ ਇੰਨੀ ਮਿਹਨਤ ਨਾਲ ਚੀਜ਼ ਬਣਾਈ ਸੀਗੀ, ਮੁੜ ਕੇ ਕਿੱਦਾਂ ਲੈਣੀ ਹੈ। ਬਾਈ ਦੀ ਮਦਦ ਕਰਨੀ ਹੈ। ਭਾਜੀ ਇੱਕ ਵਾਰੀ ਸਿਚੁਏਸ਼ਨ ਸਮਝਾ ਦਿਓ ਤੇ ਆਪਣਾ ਨਾਮ ਦੱਸ ਦਿਓ।
ਜੀ ਮੇਰਾ ਨਾਮ ਭਾਜੀ ਜੈਰਾਮ ਆ, ਮੇਰਾ ਪਿੰਡ ਕਿਤਨਾ ਆ। ਅਤੇ ਕੱਲ੍ਹ ਭਾਜੀ ਮੈਂ ਆਪਣੀ ਘਰ ਵਾਲੀ ਦੇ ਨਾਲ ਜਿੱਦਾਂ ਇੱਥੇ ਐਤਵਾਰ ਨੂੰ ਲੱਗ ਤੁਹਾਨੂੰ ਪਤਾ ਹੀ ਆ ਵੀ ਦੁਕਾਨਾਂ ਲੱਗਦੀਆਂ ਨਾ, ਤਾਂ ਕਰਕੇ ਫਿਰ ਕੱਪੜੇ ਲੈਣ ਆਇਆ ਸੀ ਅਤੇ ਇੱਕ ਵਿਆਹ ਦਾ ਮੂਹਰੇ ਸੀਗਾ ਸਾਡੇ ਇੱਦਾਂ ਚਾਚੇ ਹੁਣਾਂ ਦੇ ਮੁੰਡੇ ਦਾ, ਤਾਂ ਕਰਕੇ ਫਿਰ ਘਰ ਵਾਲੀ ਨਾਲ ਆਇਆ ਸੀਗਾ ਅਤੇ ਆਉਂਦੇ ਨੇ ਮੈਂ ਮੋਟਰਸਾਈਕਲ ਜਿੱਦਾਂ ਤਿੰਨ ਵਜੇ ਦੇ ਕਰੀਬ ਇੱਥੇ ਗ- ਨਵਾਂਸ਼ਹਿਰ ਪੁੱਜਿਆ ਅਤੇ ਮੋਟਰਸਾਈਕਲ ਇਸ ਗਲੀ ਦੇ ਵਿੱਚ ਇੱਦਾਂ ਮੈਂ ਲਗਾ ਦਿੱਤਾ ਅਤੇ ਲਗਾਉਣ ਤੋਂ ਬਾਅਦ ਕੱਪੜੇ ਖਰੀਦਣ ਇੱਦਾਂ ਚੱਲ ਗਿਆ ਸੀ ਅਤੇ ਇੱਕ ਘੰਟਾ ਲਗਭਗ ਸਾਨੂੰ ਉੱਥੇ ਲੱਗ ਗਿਆ।
ਹੂੰ
ਫਿਰ ਜਿੱਦਾਂ ਫਿਰ ਨਾਲ ਕੋਈ ਕੋਈ ਹੋਰ ਹੈ ਨਹੀਂ ਸੀਗਾ, ਫਿਰ ਦੋ ਹੀ ਜਾਣੇ ਸੀਗੇ, ਕਿਉਂਕਿ ਫਿਰ ਮੈਂ ਨਾਲ ਉਹਨਾਂ ਦੇ ਜਿੱਦਾਂ ਜਾਣੀ ਕਿ ਕੋਲ ਉਹਨਾਂ ਦੇ ਖੜਾ ਰਿਹਾ। ਚਾਰ ਵਜੇ ਜਦ ਆ ਕੇ ਆ ਕੇ ਦੇਖਿਆ ਤਾਂ ਮੋਟਰਸਾਈਕਲ ਮੇਰਾ ਹੈ ਨਹੀਂ ਸੀ ਇੱਥੇ।
ਤੁਸੀਂ ਪਹਿਲਾਂ ਕਦੀ ਵੀਡੀਓ ਦੇਖੀ ਨਾ, ਅਸੀਂ ਬੜੀ ਵਾਰ ਪਾਈਆਂ ਕਿ ਐਤਵਾਰ ਵਾਲੇ ਦਿਨ ਤਾਂ ਇੱਥੇ ਚੋਰ ਉਹਨਾਂ ਤੋਂ ਦਾਅ ਲਾਉਣ ਨੂੰ ਫਿਰਦੇ, ਹਾਲਾਂਕਿ police ਪ੍ਰਸ਼ਾਸਨ ਇੱਥੇ ਮੁਸਤੈਦ ਹੁੰਦੀ ਹੈ, ਲੇਕਿਨ ਜਦ ਤੱਕ ਚੋਰ ਕ੍ਰਾਈਮ ਨਹੀਂ ਕਰਦਾ, ਕਿਸੇ ਦੇ ਚਿਹਰੇ ਤੇ ਥੋੜ੍ਹਾ ਲਿਖਿਆ ਕਿ ਮੋਟਰਸਾਈਕਲ ਚੱਕਣ ਆਇਆ। ਪਰ ਤੁਹਾਨੂੰ ਵੀ ਥੋੜ੍ਹਾ ਰਹਿਣਾ ਚਾਹੀਦਾ, ਸੁਚੇਤ ਰਹਿਣਾ ਚਾਹੀਦਾ।
ਬਿਲਕੁਲ ਭਾਜੀ, ਗੱਲ ਤਾਂ ਤੁਹਾਡੀ ਸਹੀ ਆ, ਪਰ ਮੈਨੂੰ ਇੱਦਾਂ ਦਾ ਪਤਾ ਨਹੀਂ ਸੀਗਾ ਵੀ ਚੱਲ ਨਵਾਂਸ਼ਹਿਰ ਇੱਕ ਤਾਂ ਇੱਦਾਂ ਸੀਗਾ ਵੀ ਅਸ ਤੁਹਾਡੇ ਸਾਹਮਣੇ ਰੋਡ ਮੇਨ ਵਾ ਨਾ, ਨਾਲੇ ਮੂਹਰੇ ਹੈ ਨਾ ਜੀ।
ਆ ਚਲੋ ਬੰਦੇ ਨੂੰ ਇਹ ਹੁੰਦਾ ਕਿ ਯਾਰ ਜਿਹੜੀ ਬੰਦੇ ਜਿੱਦਾਂ ਸੋਚ ਹੈ, ਜਿੱਦਾਂ ਪਰਿਵਾਰ, ਅਗਲਾ ਜਿਹੜਾ ਬੰਦਾ ਆਪ ਸ਼ਰੀਫ ਹੈ ਉਹਨੂੰ ਦੁਨੀਆ ਸ਼ਰੀਫ ਲੱਗਦੀ ਹੈ।
ਹਾਂਜੀ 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 ਬਿਲਕੁਲ ਭਾਜੀ ਬਿਲਕੁਲ, ਇੱਦਾਂ ਦੀ ਪਤਾ ਨਹੀਂ ਸੀਗਾ ਮੈਨੂੰ। ਜਦ ਹੁਣ ਆਪਣਾ ਚੋਰੀ ਹੋਇਆ ਤਾਂ ਪਤਾ ਲੱਗਾ ਵੀ ਕਹਿੰਦੇ ਇੱਥੋਂ ਜਾਣੀ ਕਿ ਹਰੇਕ ਐਤਵਾਰ ਕੋਈ ਨਾ ਕੋਈ ਮੋਟਰਸਾਈਕਲ ਜਾਂ ਸਕੂਟਰੀ ਕੋਈ ਨਾ ਕੋਈ ਚੋਰੀ ਹੁੰਦੀ ਹੈ। ਜੇ ਮੈਨੂੰ ਇੱਦਾਂ ਦਾ ਪਤਾ ਹੁੰਦਾ ਸ਼ਾਇਦ ਮੈਂ ਆਪਣੇ ਲਾਗੇ ਲਾਉਂਦਾ ਜਾਂ ਉੱਥੇ ਕੋਲ ਖੜਾ ਰਹਿੰਦਾ ਨਾ, ਵੀ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਆਪਣੀ ਚੱਲ ਖਰੀਦਦਾਰੀ ਕਰ ਲਓ ਹੈ ਨਾ ਘਰ ਵਾਲੀ ਨੂੰ।
ਚਲੋ ਵਾਈਫ ਦੇ ਨਾਲ ਆਏ, ਅੰਦਰ ਵੀ ਜਾਣਾ ਬੰਦੇ ਦਾ ਫਰਜ਼ ਹੀ ਹੈ, ਇਕੱਲੇ ਵੀ ਨਹੀਂ ਭੇਜ ਸਕਦੇ।
ਹਾਂਜੀ ਬਿਲਕੁਲ ਭਾਜੀ, ਇਕੱਲੇ ਨਹੀਂ ਭੇਜ ਸਕਦੇ, ਉਹੀ ਚੱਕਰ ਭਾਜੀ, ਕਿਉਂਕਿ ਰਸ਼ ਬਹੁਤ ਹੁੰਦਾ ਨਾ।
ਇੱਕ ਮੈਂ ਹੋਰ ਤੁਹਾਡੇ ਤੋਂ ਸਵਾਲ ਲੈਣਾ, ਕੰਪਲੇਂਟ ਕਰਾਤੀ police ਕੰਪਲੇਂਟ?
ਹਾਂਜੀ ਹਾਂਜੀ ਭਾਜੀ, ਕੰਪਲੇਂਟ ਕਰਾਤੀ ਸੀ ਕੱਲ੍ਹ ਮੈਂ। ਹਾਂਜੀ, ਕੱਲ੍ਹ ਚਾਰ ਵਜੇ ਦੇ ਕਰੀਬ ਕੰਪਲੇਂਟ ਕਰਾਤੀ ਸੀ।
ਤੇ ਹੁਣ ਨਾ ਜੀ ਜੀ ਹੁਣ ਤੁਸੀਂ ਨਾ ਮੋਟਰਸਾਈਕਲ ਦਾ ਨੰਬਰ ਦੱਸ ਦਿਓ, ਕਲਰ ਦੱਸ ਦਿਓ, ਮਾਡਲ ਦੱਸ ਦਿਓ, ਤਾਂ ਜੋ ਆਪਣੀ ਮਦਦ ਹੋ ਸਕੇ।
ਹਾਂਜੀ, ਪੀ ਬੀ ਜ਼ੀਰੋ ਸੱਤ ਬੀ ਏ ਛੱਤੀ ਤਰਵੰਜਾ ਹੈਗਾ ਇਹ ਮੋਟਰਸਾਈਕਲ ਦਾ ਨੰਬਰ।
ਦੁਬਾਰਾ ਤੀ ਹੌਲੀ ਹੌਲੀ ਦੱਸ ਦਿਓ। ਪੀ ਬੀ ਜ਼ੀਰੋ ਸੱਤ
ਹਾਂਜੀ ਹਾਂਜੀ, ਬੀ ਏ ਛੱਤੀ ਤਰਵੰਜਾ, ਬੀ ਏ ਛੱਤੀ ਤਰਵੰਜਾ।
ਪੀ ਬੀ ਜ਼ੀਰੋ ਸੱਤ ਬੀ ਏ ਛੱਤੀ ਤਰਵੰਜਾ, ਕਲਰ, ਮਾਡਲ
ਹਾਂਜੀ, ਕਲਰ ਬਲੈਕ ਆ ਜੀ, ਇਹ ਦੋ ਹਜ਼ਾਰ ਸੋਲਾਂ ਮਾਡਲ ਆ ਜੀ, ਸਪਲੈਂਡਰ।
ਸਪਲੈਂਡਰ।
ਹਾਂਜੀ ਹਾਂਜੀ
ਤਾਂ ਵੀਰੋ ਤੁਹਾਨੂੰ ਬੇਨਤੀ ਕਰਨੀ ਚਾਹੁੰਦੇ ਆ, ਕਿਉਂਕਿ ਪਿਛਲੇ ਦਿਨੀ ਤੁਸੀਂ ਜਿਹੜਾ ਮੋਟਰਸਾਈਕਲ ਇੱਕ ਲੱਭਾ ਕੇ ਦਿੱਤਾ ਸੀਗਾ, ਉਹ ਵੀਰ ਗੜ੍ਹਸ਼ੰਕਰ ਏਰੀਏ ਦਾ ਸੀਗਾ। ਇਸੇ ਤਰੀਕੇ ਇਸ ਭਰਾ ਦੀ ਮਦਦ ਕਰਨੀ ਆ। ਸਪਲੈਂਡਰ ਮੋਟਰਸਾਈਕਲ ਹੈ, ਕਾਲੇ ਰੰਗ ਦਾ, ਸੋਲਾਂ ਮਾਡਲ ਦੱਸ ਰਹੇ ਆ, ਔਰ ਨੰਬਰ ਇੱਕ ਵਾਰੀ ਫਿਰ ਦੱਸ ਦਿਓ।
ਹਾਂਜੀ ਹਾਂਜੀ ਸੋਲਾਂ, ਇਹ ਪੀ ਬੀ ਜ਼ੀਰੋ ਸੱਤ ਬੀ ਏ ਛੱਤੀ ਤਰਵੰਜਾ ਨੰਬਰ ਆ ਜੀ। ਹਾਂਜੀ ਹਾਂਜੀ, ਬਲੈਕ ਕਲਰ।
ਤੇ ਜਿਹੜੇ ਚੋਰੀ ਕਰਦੇ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਯਾਰ, ਹਾਲਾਤ ਦੇਖੋ ਯਾਰ, ਹੈ। ਇੱਕ ਬੰਦਾ, ਮੇਰੀ ਜਿਹੜੇ ਆਫ ਕੈਮਰਾ ਗੱਲ ਹੋਈ ਹੈ, ਕਹਿੰਦੇ ਸੋਲਾਂ ਮਾਡਲ ਪਤਾ ਨਹੀਂ ਕਿੰਨੀ ਮਿਹਨਤ ਕਰਕੇ ਕਿੰਨੀਆਂ ਕਿਸ਼ਤਾਂ ਦੇ ਕੇ ਉਹ ਇੱਕ ਗਹਿਣਾ ਬਣਾਇਆ ਸੀ, ਤੁਸੀਂ ਉਹੀ ਲੁੱਟ ਕੇ ਲੈ ਗਏ। ਔਰ ਤੁਸੀਂ ਵੇਚਣਾ ਕਿੰਨੇ ਨੂੰ ਆ? ਹਜ਼ਾਰ ਨੂੰ, ਦੋ ਹਜ਼ਾਰ ਨੂੰ। ਯਾਰ ਇੱਕ ਬੰਦੇ ਤੁਸੀਂ ਸਾਰੀ ਪੂੰਜੀ, ਸਾਲਾਂ ਦੀ ਕਮਾਈ ਤੁਸੀਂ ਸਿਰਫ ਜਾ ਕੇ ਹਜ਼ਾਰ ਦੋ ਹਜ਼ਾਰ 'ਚ ਵੇਚ ਕੇ ਇੱਕ ਪੰਨੀ ਲਾਉਣੀ ਆ। ਇਹ ਬੰਦੇ ਨੇ ਕਿੱਥੇ ਧੱਕੇ ਖਾਣੇ ਆ? ਕਦੀ ਬੱਚੇ ਨੂੰ ਕਿਤੇ ਲੈ ਕੇ ਜਾਣਾ, ਬਜ਼ੁਰਗ ਮਾਂ ਪਿਓ ਨੂੰ ਕਿਤੇ ਲੈ ਕੇ ਜਾਣਾ, ਘਰ ਵਾਲੀ ਨੂੰ ਕਿਤੇ ਲੈ ਕੇ ਜਾਣਾ, ਬੱਸਾਂ 'ਚ।
ਬਾਪੂ ਵੀ ਹੈ, ਬਾਪੂ ਵੀ ਹਾਰਟ ਹਾਰਟ ਦਾ ਜਿੱਦਾਂ ਮਰੀਜ਼ ਆ, ਬਾਪੂ ਵੀ ਪਿੱਛੇ ਦਾਖਲ ਸੀਗੇ, ਦੋ ਦੋ ਕੁ ਮਹੀਨੇ ਦੀ ਗੱਲ ਵਾ, ਦਵਾਈ ਚੱਲਦੀ ਹਲੇ ਉਹਨਾਂ ਦੀ। ਅਤੇ ਬਾਪੂ ਨੇ ਲੈ ਕੇ ਦਿੱਤਾ ਸੀ, ਮੈਂ ਪੜ੍ਹਦਾ ਹੁੰਦਾ ਸੀ, ਜਦ ਜਦ ਦੀ ਗੱਲ ਆ ਦੋ ਹਜ਼ਾਰ ਸੋਲਾਂ 'ਚ।
ਬਾਪੂ ਕਿਸ਼ਤਾਂ ਤਾਂ ਬਾਪੂ ਨੇ ਵੀ ਦਿੱਤੀਆਂ ਹੋਣੀਆਂ।
ਕਿਸ਼ਤ ਹਾਂਜੀ, ਬਾਪੂ ਨੇ ਸਾਰੀਆਂ ਤਾਰੀਆਂ, ਦਿਹਾੜੀਦਾਰ ਬੰਦਾ, ਚਾਰ ਭੈਣਾਂ ਮੇਰੀਆਂ।
ਮੈਂ ਬਾਈ ਮੈਂ ਉਦੋਂ ਹੀ ਤਕਲੀਫ ਤੁਹਾਡੀ ਜਾਣਦਾ, ਤੁਸੀਂ ਇੱਥੇ ਆਏ, ਮੇਰੀ ਨਾ ਕੁਦਰਤੀ ਗੱਲ ਡਾਕਟਰ ਨਾਲ ਅਪਾਇੰਟਮੈਂਟ ਸੀਗੀ, ਕਿਉਂਕਿ ਜਿੱਦਾਂ ਹੁਣ ਕੰਮ ਕਰਦਾ ਵਰਕਿੰਗ ਡੇਜ਼ ਡਾਕਟਰ ਕੋਲ ਨਹੀਂ ਜਾ ਹੁੰਦਾ।
ਘਰ ਦੇ ਹਾਲਾਤ ਵੀ ਇੱਦਾਂ ਹੀ ਆ ਭਾਜੀ। ਬਿਲ
ਜਦ ਤੁਹਾਨੂੰ ਇੱਥੇ ਮੈਂ ਦੇਖਿਆ ਤੁਹਾਡਾ ਹੱਥ ਐਂ ਕੰਬਦਾ ਸੀ, ਤੁਸੀਂ ਘਬਰਾਏ ਸੀ। ਘਬਰਾਉਂਦਾ ਹੀ ਇਹ ਬੰਦਾ, ਜੇ ਮੇਰੀ ਚੀਜ਼ ਚੋਰੀ ਮੈਂ ਵੀ ਘਬਰਾਉਂਦਾ, ਮੇਰੇ ਦਿਲ ਵੀ ਰੋਇਆ, ਪਰ ਮੈਂ ਕੀ ਕਰੀਏ, ਅਸੀਂ ਵੀ ਰੂਲਸ 'ਚ ਬੱਝੇ ਆ।
ਬਿਲਕੁਲ ਜੀ।
ਸਾਡੇ ਤੋਂ ਬਹੁਤ ਐਕਸਪੈਕਟ ਕੀਤਾ ਜਾਂਦਾ ਕਿ ਇੱਦਾਂ ਹੋਣਾ ਚਾਹੀਦਾ, ਇੱਦਾਂ ਹੋਣਾ ਚਾਹੀਦਾ। ਮੇਰਾ ਫਰਜ਼ ਸੀ ਮੈਂ ਉਸੇ ਵੇਲੇ ਵੀਡੀਓ ਬਣਾਉਂਦਾ, ਪਰ ਕੀ ਕਰਾਂ, ਨਹੀਂ ਤਾਂ ਕੱਲ੍ਹ ਨੂੰ ਮੈਂ ਤੰਗ ਹੋਣਾ, ਸਾਰੀ ਫਾਰਮੈਲਿਟੀਜ਼ ਪੂਰੀਆਂ ਕਰਨੀਆਂ ਪੈਂਦੀਆਂ। ਇਸ ਕਰਕੇ ਤੁਹਾਡੇ ਅੱਗੇ ਬੇਨਤੀ ਯਾਰ, ਆਪਾਂ ਇਹ ਵੀਰ ਦੀ ਮਦਦ ਕਰਨੀ ਆ। ਔਰ ਅਸੀਂ ਫਿਰ ਤੋਂ ਕਹਿੰਦੇ ਆ, ਜਿਹੜਾ ਇਸ ਵੀਰ ਦੀ ਮਦਦ ਕਰੂਗਾ ਉਹ ਸਾਡੇ ਪਰਿਵਾਰਕ ਮੈਂਬਰ ਤੁਸੀਂ ਬਹੁਤ ਅਣਮੁੱਲੇ ਹੋ, ਮੈਨੂੰ ਪਤਾ ਕਿਸੇ ਨੂੰ ਕੋਈ ਲਾਲਚ ਨਹੀਂ, ਪਰ ਜਿਹੜਾ ਇਸ ਵੀਰ ਦੀ ਮਦਦ ਕਰੂਗਾ ਉਹਨੂੰ ਸਾਡੀ ਟੀਮ ਵੱਲੋਂ ਵੀ ਗੁਪਤ ਇਨਾਮ ਦਿੱਤਾ ਜਾਊਗਾ, ਜੇ ਉਹ ਲੈਣਾ ਚਾਹੇ ਤਾਂ। ਪਰ ਤੁਸੀਂ ਸਾਡੇ ਲਈ ਅਣਮੁੱਲੇ ਹੋ, ਮਦਦ ਅਣਮੁੱਲੀ ਹੁੰਦੀ ਹੈ। ਅਸੀਂ ਇਸ ਵੀਰ ਦੀ ਮਦਦ ਕਰਨੀ ਹੈ ਤਾਂ ਜੋ ਇਹਨੂੰ ਇਹਦਾ ਸਾਧਨ ਮਿਲ ਸਕੇ। ਔਰ ਜੇ ਚੋਰਾਂ ਦੀ ਜ਼ਮੀਰ ਜਾਗਦੀ ਹੈ, ਬੜੀ ਵਾਰ ਕੀ ਹੋਇਆ ਸਾਡਾ ਤਜਰਬਾ ਹੈ ਜੈਰਾਮ ਜੀ, ਚੋਰ ਮੋਟਰਸਾਈਕਲ ਨਾਕਿਆਂ ਤੇ ਛੱਡ ਕੇ ਚਲੇ ਜਾਂਦੇ ਆ, ਦੁਕਾਨਾਂ ਮੂਹਰੇ ਖੜੇ ਕਰ ਜਾਂਦੇ ਆ। ਇੱਥੇ ਇੱਕ ਵਾਰੀ ਸਾਡੀ ਵੀਡੀਓ ਤੋਂ ਬਾਅਦ ਮੋਟਰਸਾਈਕਲ ਕੋਈ ਖੜਾ ਕਰ ਗਿਆ ਸੀ।
ਅੱਛਾ ਜੀ।
ਜੇ ਚੋਰਾਂ ਦੀ ਜ਼ਮੀਰ ਜਾਗਦੀ ਆ, ਉਹ ਖੜਾ ਹੀ ਕਰ ਜਾਈਓ ਤਾਂ ਜੋ ਬੰਦੇ ਦਾ ਮੋਟਰਸਾਈਕਲ ਵਾਪਸ ਮਿਲ ਸਕੇ।
ਠੀਕ ਹੈ ਜੀ। ਹਾਂ,
ਕੋਈ ਤੁਸੀਂ ਪਬਲਿਕ ਨੂੰ ਅਪੀਲ ਕਰਨੀ ਚਾਹੋ?
ਇਹੀ ਕਹਿਣਾ ਸਾਂ ਚਾਹੁੰਦਾ, ਜਿੱਦਾਂ ਘਰ ਦੇ ਹਾਲਾਤ ਵੀ ਮਾੜੇ ਹੀ ਆ ਹੁਣ, ਇੱਕੋ ਹੀ ਚੀਜ਼ ਸੀਗਾ ਜਿੱਦਾਂ ਜੇ ਧਿਆਨ ਜਾਣਾ ਆਪਣਾ ਸੀਗਾ, ਜਿੱਦਾਂ ਯਾਨੀ ਕਿ ਫੈਮਿਲੀ ਨੂੰ ਮੰਮੀ ਡੈਡੀ ਹੁਣ ਨੂੰ ਲੈ ਕੇ ਜਾਣਾ ਕਿਤੇ ਵੀ, ਜੇ ਜਿੱਦਾਂ ਵੀ ਇਹਦਾ ਕਿਸੇ ਨੂੰ ਦਿਸਿਆ ਤਾਂ ਮੇਰੇ ਭਰਾ ਨੂੰ ਜਾਂ ਕਿਸੇ ਨੂੰ ਵੀ ਹੈ ਨਾ ਦਿਸਿਆ ਜਾਂ ਯਾਨੀ ਕਿ ਮੇਰਾ ਮੋਬਾਇਲ ਮੋਬਾਇਲ ਨੰਬਰ ਮੇਰਾ ਲੈ ਲਓ ਵੀ ਮੈਨੂੰ ਨਾ ਕੰਟੈਕਟ ਕਰ ਲਿਓ।
ਆਪਣਾ ਫੋਨ ਨੰਬਰ ਦੱਸ ਦਿਓ। ਹੂੰ
ਮੇਰਾ ਮੋਬਾਇਲ ਨੰਬਰ ਇਹਦਾ ਬਾਹਠ ਅੱਠ ਸੌ ਇੱਕ ਇਕੱਤੀ ਦੋ ਸੌ ਅੱਠ ਮੇਰਾ ਮੋਬਾਇਲ ਨੰਬਰ ਆ ਨਾ।
ਹੌਲੀ ਹੌਲੀ ਜੈਰਾਮ ਜੀ, ਕਿੰਨਾ ਨੰਬਰ?
ਅੱਛਾ, ਬਾਹਠ ਅੱਠ ਸੌ ਇੱਕ ਇਕੱਤੀ ਦੋ ਸੌ ਅੱਠ।
ਠੀਕ ਹੈ ਜੀ, ਤੁਸੀਂ ਆਪਣਾ ਨੰਬਰ ਨਾ ਕਮੈਂਟ ਕਰਕੇ ਵੀ ਉਹ 'ਚ ਪਾ ਦਈਓ ਤਾਂ ਜੋ ਜਿਹੜੇ ਪਰਿਵਾਰਕ ਮੈਂਬਰ ਹੈ ਤੁਹਾਡੇ ਨਾਲ ਸੰਪਰਕ ਕਰ ਲੈਣ।
ਹਾਂਜੀ ਹਾਂਜੀ, ਠੀਕ ਹੈ ਜੀ। ਮੈਂ
ਔਰ ਅੱਗੇ ਬੇਨਤੀ ਹੈ ਜੀ, ਜੇ ਤੁਸੀਂ ਵੀਰ ਦੀ ਮਦਦ
ਭਾਈ ਤੁਹਾਡੀ ਵੀ ਬਹੁਤ ਮਿਹਰਬਾਨੀ ਵੀ ਤੁਸੀਂ ਮੇਰੇ ਇੱਕ ਵਜੇ ਜਿੱਦਾਂ ਮੈਂ ਇੱਕ ਵਾਰੀ ਫੋਨ ਕੀਤਾ, ਤੁਸੀਂ ਉਸ ਵੇਲੇ ਆ ਕੇ ਮੇਰੀ ਮਦਦ ਲਈ।
ਨਹੀਂ, ਫੋਨ ਤਾਂ ਤੁਸੀਂ ਦੋ ਤਿੰਨ ਵਾਰੀ ਕੀਤੇ ਆ, ਆਪਾਂ ਉਹ ਵੀ ਕ੍ਰੈਡਿਟ ਲੈਣਾ, ਪਰ ਕੀ ਕਰੀਏ, ਫਾਰਮੈਲਿਟੀਆਂ ਸਾਨੂੰ ਪੂਰੀਆਂ ਕਰਨੀਆਂ ਪੈਂਦੀਆਂ।
ਹਾਂਜੀ, ਗੱਲ ਕਰਨੀ ਪੈਂਦੀ ਆ।
ਜਦ ਕਿ ਮੈਂ ਇਹ ਗੱਲ ਮੰਨਦਾ ਕਿ ਇਨਸਾਨੀਅਤ ਨਾਤੇ, ਕਿਉਂਕਿ ਪਰਿਵਾਰ ਸੁਣਦਾ, ਜਿੱਦਾਂ ਹੀ ਚੀਜ਼ ਗਵਾਚੀ ਆ ਅਸੀਂ ਜੇਕਰ ਮਦਦ ਕਰ ਸਕੀਏ। ਪਰ ਪਤਾ ਕਈ ਵੇਲੇ ਕੀ ਹੁੰਦਾ, ਜਿਹੜੇ ਮਾੜੇ ਅਨਸਰ ਹੈ ਇਹਨਾਂ ਨੂੰ ਵਾਰਦਾਤਾਂ 'ਚ ਵੀ ਵਰਤ ਲੈਂਦੇ ਆ, ਤਾਂ police ਕੰਪਲੇਂਟ ਬਹੁਤ ਜ਼ਰੂਰੀ ਆ, police ਦੇ ਧਿਆਨ 'ਚ ਗੱਲ ਆਉਣੀ ਬਹੁਤ ਜ਼ਰੂਰੀ ਆ। ਉਹਨੂੰ ਵੇਚਣ ਉਹ ਤਾਂ ਅਲੱਗ ਗੱਲ ਹੈ, ਜੇ ਕੱਲ੍ਹ ਨੂੰ ਉਸ ਮੋਟਰਸਾਈਕਲ ਨੂੰ ਕੋਈ ਵਾਰਦਾਤ ਕਰ ਦਿੰਦੇ ਆ, ਉਹ ਐਲੀਗੇਸ਼ਨ ਤੁਹਾਡੇ ਤੇ ਨਾ ਆਵੇ। ਇਸ ਕਰਕੇ police ਨਾਲ ਰਾਬਤਾ ਬਣਾਉਣਾ, police ਨਾਲ ਸੰਪਰਕ ਕਰਨਾ ਬਹੁਤ ਜ਼ਰੂਰੀ ਹੈ। ਤੁਸੀਂ ਕੰਪਲੇਂਟ ਦੇ ਦਿੱਤੀ ਹੈ, ਚੰਗੀ ਗੱਲ ਹੈ, police ਵੀ ਆਪਣੇ ਵੱਲੋਂ ਤਫਤੀਸ਼ ਕਰ ਰਹੀ ਹੈ, ਭਾਲ ਕਰ ਰਹੀ ਹੈ, ਪਰ ਸਾਡੇ ਪਰਿਵਾਰਕ ਮੈਂਬਰ, ਸਾਡੀ ਗੌਰਮੈਂਟ ਤਾਂ ਇਹੀ ਹੈ ਇਹਨਾਂ ਨੇ ਮਦਦ ਕਰ ਹੀ ਦੇਣੀ।
ਸਹੀ ਗੱਲ ਆ ਭਾਜੀ, ਇੰਨੀ ਮਦਦ ਹੋ ਜਾਵੇ ਭਾਜੀ, ਬਹੁਤ ਤੁਹਾਡਾ ਸ਼ੁਕਰੀਆ ਦਿਲੋਂ ਹੈ ਨਾ।
ਠੀਕ ਹੈ ਵੀਰ ਜੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਤੁਸੀਂ ਵੀਰ ਦੀ ਮਦਦ ਕਰਨੀ ਹੈ, ਨੰਬਰ ਤੁਸੀਂ ਨੋਟ ਕਰ ਲਓ, ਗੱਡ- ਮੋਟਰਸਾਈਕਲ ਦਾ ਨੰਬਰ ਵੀ ਇਹਨਾਂ ਨੇ ਦੱਸ ਦਿੱਤਾ, ਇਹਨਾਂ ਦਾ ਮੋਬਾਈਲ ਨੰਬਰ ਵੀ ਜਿਹੜਾ ਇਹਨਾਂ ਨੇ ਦੱਸ ਦਿੱਤਾ, ਕੈਪਸ਼ਨ 'ਚ ਵੀ ਪਾ ਦਾਂਗੇ, ਕਮੈਂਟ 'ਚ ਵੀ ਲਿਖ ਦਾਂਗੇ। ਆਪਾਂ ਬਾਈ ਦੀ ਮਦਦ ਕਰਨੀ ਤਾਂ ਜੋ ਇਹ ਖੁਸ਼ੀ-ਖੁਸ਼ੀ ਮੁੜ ਕੇ ਤੁਹਾਡਾ ਧੰਨਵਾਦ ਕਰਨ ਲਈ ਵੀ ਦੁਬਾਰਾ ਦੀ ਇੱਥੋਂ ਹੀ ਖੜ ਕੇ ਵੀਡੀਓ ਬਣਾਵੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।